ਵਾਲੇ ਦੀ ਹਵੇਲੀ ਦੇ ਵਿੱਚ ਮੁੜ ਖੁਸ਼ੀਆਂ ਪਰਤੀਆਂ ਨੇ। ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਮੌਜੂਦ ਆਂਗਾ। ਸਿੱਧੂ ਮੂਸੇਵਾਲਾ ਦੇ ਪਿਤਾ ਨੇ ਖੁਸ਼ੀ ਜਿਹੜੀ ਸਾਂਝੀ ਕੀਤੀ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਕਿ ਛੋਟਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਤਾਂ ਗੱਲ ਕਰਾਂਗੇ ਸਿੱਧੂ ਦੇ ਪ੍ਰਸ਼ੰਸਕ ਤੇ ਸਿੱਧੂ ਦੇ ਦੋਸਤ ਸਿੱਧੂ ਮੂਸੇਵਾਲੇ ਦੇ ਘਰ ਪਹੁੰਚਿਆ ਹਵੇਲੀ। ਕੀ ਕਹੋਗੇ ਬਿਲੇ, ਕਾਫੀ ਸਮੇਂ ਤੋਂ ਹਵੇਲੀ ਦੇ ਵਿੱਚ ਜਿਹੜੀ ਉਦਾਸੀ ਛਾਈ ਹੋਈ ਸੀ, ਅੱਜ ਖੁਸ਼ੀਆਂ ਵਾਪਸ ਆਈਆਂ ਨੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਧੰਨਵਾਦ ਅਕਾਲ ਪੁਰਖ ਦਾ, ਤੇ ਉਸ ਤੋਂ ਬਾਅਦ ਜਿੱਥੋਂ ਤੱਕ ਬਾਈ ਨੂੰ ਆਲ ਵਰਲਡ ਦੇ ਵਿੱਚ ਪੰਜਾਬੀ ਜਾਂ ਕੋਈ ਵੀ ਸੁਣਦਾ ਸੀ, ਉਹਨਾਂ ਦੀਆਂ ਦੁਆਵਾਂ ਸਦਕੇ ਅੱਜ ਫੇਰ ਫੇਰ ਬਾਈ ਸਿੱਧੂ ਦੇ ਘਰ ਖੁਸ਼ੀ ਆਈ ਆ। ਤੇ ਇੰਨੇ ਕੁ ਨਰਵਸ ਆ ਵੀ ਬੋਲ ਕੇ ਦੱਸ ਨਹੀਂ ਸਕਦੇ, ਇੰਨੇ ਕੁ ਨਰਵਸ ਆ ਵੀ ਬੋਲ ਕੇ ਦੱਸ ਨਹੀਂ ਸਕਦੇ, ਕਿਉਂਕਿ ਇਹ ਖੁਸ਼ੀ ਪਰਿਵਾਰ ਨੂੰ ਤਾਂ ਹੋਣੀ ਹੋਣੀ ਆ, ਸਾਨੂੰ ਹੋਣੀ ਹੋਣੀ, ਪਰ ਆਲ ਵਰਲਡ ਦੇ ਵਿੱਚ ਖੁਸ਼ੀ ਹੈ। ਇੰਨੇ ਕੁ ਫੋਨ ਆ ਚੁੱਕੇ ਨੇ, ਤੁਸੀਂ ਜਿੱਥੇ ਵੀ ਖੋਲੋਗੇ ਸਿਰਫ ਇੱਕ ਜੋ ਮਾਰਨਿੰਗ ਸਰਪੰਚ ਸਾਹਿਬ ਨੇ ਪੋਸਟ ਪਾਈ ਆ ਉਹੀ ਚੱਲ ਰਹੀ ਆ। ਕਿਸੇ ਦਾ WhatsApp ਖੋਲੋ, ਕਿਸੇ ਦਾ Facebook ਖੋਲੋ ਜਾਂ Snapchat ਖੋਲੋ, ਜਿੱਥੇ ਵੀ ਖੋਲੋਗੇ ਤੁਹਾਨੂੰ ਉਹੀ ਫੋਟੋ ਨਜ਼ਰ ਆ ਰਹੀ ਹੈ। ਇਹ ਲੋਕਾਂ ਦਾ ਇੰਨਾ ਪਿਆਰ ਆ, ਲੋਕਾਂ ਦੀਆਂ ਦੁਆਵਾਂ ਆਈਆਂ ਸੀਗੀਆਂ, ਉਹਦੇ ਕਰਕੇ ਸਾਰਾ ਅੱਜ ਆਹ ਦਿਨ ਆਇਆ ਗਾ ਖੁਸ਼ੀ ਦਾ। ਤੇ ਬਹੁਤ ਖੁਸ਼ ਆ ਵੀ ਨਰਵਸ ਆ ਵੀ ਬੋਲ ਕੇ ਦੱਸ ਨਹੀਂ ਸਕਦੇ ਕਿੰਨੀ ਕੁ ਖੁਸ਼ੀ ਆ, ਜ਼ਾਹਰ ਨਹੀਂ ਕਰ ਸਕਦੇ।
ਬਿਲਕੁਲ, ਕੁਝ ਲੋਕ ਪਹਿਲਾਂ ਉਹੀ ਪੋਸਟਾਂ ਪਾ ਰਹੇ ਸੀਗੇ ਬਿਨਾਂ ਉਹ ਤੋਂ, ਅੱਜ ਜਿਹੜੀ ਪਰਿਵਾਰ ਨੇ ਪੋਸਟ।
ਦੇਖੋ, ਸਰਪੰਚ ਸਾਹਿਬ ਨੇ ਪਿਛਲੇ ਦਿਨਾਂ 'ਚ ਬਾਪੂ ਬਲਕੌਰ ਜੀ ਨੇ ਕਿਹਾ ਸੀਗਾ ਵੀ ਮੈਂ ਆਪ ਆਪਣੇ ਪੇਜ ਤੋਂ ਸਾਂਝੀ ਕਰਕੇ ਦੱਸੂਗਾ, ਤੇ ਉਹਨਾਂ ਨੇ ਅੱਜ ਸਾਂਝੀ ਕੀਤੀ ਆ ਤੇ ਇਹ ਸੱਚ ਆ। ਕਿਉਂਕਿ ਪਹਿਲਾਂ ਤਾਂ ਚਲੋ ਚੱਲਦੀ ਰਹਿੰਦੇ, ਸੋਸ਼ਲ ਮੀਡੀਆ ਚੱਲਦੇ ਰਹਿੰਦੇ ਆ, ਪਰ ਬਾਪੂ ਜੀ ਨੇ ਕਦੇ ਨਾ ਕਦੇ ਹੱਥ ਬੰਨੇ ਸੀ ਵੀ ਜਿਸ ਦਿਨ ਅਫਵਾਹਾਂ ਤੇ ਤੁਸੀਂ ਯਕੀਨ ਨਾ ਕਰੋ, ਜਿਸ ਦਿਨ ਕੁਝ ਵੀ ਹੋਊਗਾ ਤਾਂ ਮੈਂ ਆਪੇ ਆਪ ਪੋਸਟ ਪਾਊਂਗਾ।
ਅੱਜ ਫਿਰ ਲੱਡੂ ਪੂਰੇ ਵੰਡੇ ਜਾ ਰਹੇ ਆ ਪਿੰਡ, ਖੁਸ਼ੀ ਦਾ ਮਾਹੌਲ,
ਲੱਡੂ ਬਾਈ ਜੀ ਲੱਡੂ ਵੰਡ ਕੇ ਆਏ ਆ ਜੀ, ਘਰ ਤੋਂ ਲੈ ਕੇ ਸਮਾਧ ਤੱਕ ਲੱਡੂ ਵੰਡ ਕੇ ਆਏ, ਜੋ ਵੀ ਟੱਕਰਿਆ ਹਰ ਇੱਕ ਨੂੰ ਖਵਾਇਆ, ਮੂੰਹ ਮਿੱਠਾ ਕਰਾਇਆ। ਤੇ ਇੰਨਾ ਕਿ ਖੁਸ਼ੀਆਂ ਸੀਗੀਆਂ ਵੀ ਮਾਤਾ, ਬਜ਼ੁਰਗ ਮਾਤਾ ਜੋ ਇੱਥੇ ਸਮਾਨ ਵੇਚਦੀਆਂ ਜੱਫੀਆਂ ਪਾ ਪਾ ਕੇ ਮਿਲੀਆਂ, ਇੰਨੀ ਕੁ ਹਰ ਇੱਕ ਦੇ ਦਿਲ ਦੇ ਵਿੱਚ ਹਮਦਰਦੀ ਸੀਗੀ ਪ੍ਰਤੀ। ਤੇ ਇੱਕ ਮੇਰੀ ਬੇਨਤੀ ਇਹੀ ਹੈ ਵੀ ਜਿੱਦਾਂ ਬਾਈ ਦੇ ਘਰ ਖੁਸ਼ੀ ਲਈ ਬੱਚੇ ਲਈ ਆਪਾਂ ਅਰਦਾਸਾਂ ਕਰੀਆਂ, ਤੇ ਸਿੱਧੂ ਲਈ ਹੁਣ ਬਾਈ ਸਾਡਾ ਉਹੀ ਸਿੱਧੂ ਆ, ਤੇ ਉਹਦੇ ਲਈ ਵੱਧ ਤੋਂ ਵੱਧ ਦੁਆਵਾਂ ਕਰੋ ਵੀ ਰੱਬ ਨੂੰ ਬੜੀ ਲੰਮੀ ਉਮਰ ਬਖਸ਼ੇ। ਅਸੀਂ ਤਾਂ ਕਹਿੰਦੇ ਵੀ ਸਾਡੀ ਉਮਰ ਵੀ ਬਾਈ ਨੂੰ ਲੱਗ ਜੇ।
ਆਸ ਜਾਗੀ ਆ, ਦੁਬਾਰੇ ਝੋਟਾ ਵਾਪਸ ਆ ਗਿਆ ਉਨਾਹਠ ਗਿਆਰਾਂ ਫੇਰ ਮਰਵਾਊ ਬੰਦਾ।
ਮੈਂ ਕਿਹਾ ਬਾਈ ਜੀ ਹੰਡਰਡ ਪਰਸੈਂਟ ਜੀ। ਬਾਕੀ ਆਹ ਮੌਕੇ ਤੇ ਆਪਾਂ ਕੁਝ ਨਹੀਂ ਕਹਿਣਾ ਚਾਹੁੰਦੇ ਜੀ। ਸਭ ਤੋਂ ਵੱਡੀ ਗੱਲ ਇਹ ਹੈ ਵੀ ਖੁਸ਼ੀ ਆ ਸਾਨੂੰ, ਇੰਨੀ ਖੁਸ਼ੀ ਆ ਆਲ ਵਰਲਡ ਜਿੱਥੇ ਤੱਕ ਪੰਜਾਬੀ ਬੈਠਾ ਸਭ ਨੂੰ ਖੁਸ਼ੀ ਆ।
ਕੀ ਕਹੋਗੇ ਬਾਈ, ਦੁਬਾਰਾ ਜਿਹੜਾ ਖੁਸ਼ੀਆਂ ਪਰਤੀਆਂ ਨੇ ਗੀਆਂ, ਸਿੱਧੂ ਮੂਸੇਵਾਲੇ ਨਾਲ ਅਕਸਰ ਤੁਸੀਂ ਰਹਿੰਦੇ ਸੀ ਘਰ ਦੇ?
ਤੇ ਉਹਦੇ ਕਰਕੇ ਬਹੁਤ ਖੁਸ਼ੀ ਅੱਜ ਪਿੰਡ ਵਾਸੀਆਂ ਨੂੰ ਤੇ ਸਾਰੇ ਦੋਸਤ ਮਿੱਤਰਾਂ ਨੂੰ, ਜਿਹੜਾ ਸਿੱਧੂ ਨੂੰ ਪਰਿਵਾਰ ਨਾਲ ਨੇਚਰ ਸੀ, ਨੇੜਤਾ ਵਧਾਉਂਦੇ ਸੀ, ਉਹਨਾਂ ਦੀ ਖੁਸ਼ੀ ਅੱਜ ਤੁਸੀਂ ਦੇਖ ਸਕਦੇ ਹੋ ਵੀ ਉਹਨਾਂ ਨੇ ਖੁਸ਼ੀ ਨਾਲ ਜਸ਼ਨ ਦਾ ਮਾਹੌਲ ਪਿੰਡ ਮੂਸਾ ਵਿੱਚ ਬਣਾਇਆ ਜਾ ਰਿਹਾ ਹੈ। ਢੋਲ ਪਟਾਕੇ, ਲੱਡੂ ਅਤੇ ਮਠਿਆਈਆਂ ਵੰਡ ਕੇ ਬਹੁਤ ਜ਼ਿਆਦਾ ਖੁਸ਼ੀ ਪ੍ਰਗਟ ਕੀਤੀ ਜਾ ਰਹੀ।
ਬਿਲਕੁਲ, ਦੇਖਿਆ ਅੱਜ ਹਰ ਇੱਕ ਦੇ ਚਿਹਰੇ ਤੇ ਸਮੈਲ ਆ ਜਿਹੜੀ ਖਤਮ ਹੋ ਗਈ ਸੀ,
ਉਹ ਦੁਬਾਰੇ ਬਹੁਤ ਦਬਾਵਾਂ ਨਾਲ, ਮਾਤਾ ਤੇ ਪਿਤਾ ਦੇ ਦਬਾਵਾਂ ਨਾਲ, ਲੋਕਾਂ ਦੇ ਦਬਾਵਾਂ ਨਾਲ ਉਹ ਖੁਸ਼ੀ ਸਿੱਧੂ ਦੇ ਘਰ ਵਾਪਸ ਦੁਬਾਰੇ ਆਈ ਹੈ।
ਦੁਬਾਰਾ ਇੱਕ ਹੁਣ ਫਿਰ ਲੱਗਦਾਗਾ ਵੀ ਮੂਸੇ ਦਾ ਨਾਮ ਫਿਰ ਦੁਨੀਆ ਤੇ ਗੂੰਜੂ।
ਮੂਸੇ ਦਾ ਨਾਮ ਦੁਨੀਆ ਭਰ ਤੇ ਬਈ ਫੇਰ ਚਮਕੂਗਾ ਸਿੱਧੂ ਦੁਬਾਰਾ ਹੁਣ ਤੇ।
ਕੀ ਕਹੋਗੇ ਕਿ ਅੱਜ ਜਿਹੜਾ ਖੁਸ਼ੀ ਜਿਹੜੀ ਵਾਪਸ ਪਰਤੀ ਹੈਗੀ ਪਿੰਡ?
ਸਾਨੂੰ ਬਹੁਤ ਖੁਸ਼ੀ ਹੈ ਜੀ, ਸਾਡਾ ਭਰਾ ਦੁਬਾਰੇ ਵਾਪਸ ਆ ਗਿਆ ਹੈ। ਇਹਦਾ ਕਰਕੇ ਸਾਡੇ ਪਿੰਡ 'ਚ ਬਹੁਤ ਖੁਸ਼ੀ ਹੈਗੀ। ਅਸੀਂ ਪਿੰਡ 'ਚ ਮਠਿਆਈਆਂ ਵੰਡੀਆਂ, ਲੱਡੂ ਵੰਡੇ ਆ ਸਾਰੇ ਕਿਤੇ, ਬਸ ਸਾਨੂੰ ਖੁਸ਼ੀ ਬਹੁਤ ਹੈ ਜੀ।
ਲੱਗਦਾ ਲੱਖਾਂ ਕਰੋੜਾਂ ਅ, ਬਜ਼ੁਰਗਾਂ ਦੀਆਂ, ਬੱਚਿਆਂ ਦੀਆਂ ਦੁਆਵਾਂ ਦਾ ਅੱਜ ਜਿਹੜਾ ਪ੍ਰਮਾਤਮਾ ਨੇ।
ਹਾਂਜੀ ਬਈ, ਸਾਰਿਆਂ ਦੀਆਂ ਦੁਆਵਾਂ ਨਾਲ ਸਾਡਾ ਭਾਈ ਦੁਬਾਰੇ ਆ ਗਿਆ ਹੈ ਅਤੇ ਇਸ ਲਈ ਅਸੀਂ ਬਸ ਖੁਸ਼ੀ ਹੈ ਸਾਨੂੰ।
ਅ, ਬਿਲਕੁਲ ਤੁਸੀਂ ਦੇਖਿਆ ਜਿਹੜਾ ਅੱਜ ਜਿੱਥੇ ਪੂਰਾ ਮੂਸਾ ਪਿੰਡ ਜਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਹੋਵੇ ਜਾਂ ਸਿੱਧੂ ਦੀ ਸਮਾਧ ਹੋਵੇ, ਤਾਂ ਪੂਰੇ ਮਾਨਸਾ ਜ਼ਿਲ੍ਹੇ ਦੇ ਨਾਲ ਨਾਲ ਵੱਖ-ਵੱਖ ਦੇਸ਼ ਦੇ ਕੋਨਿਆਂ ਦੇ ਵਿੱਚ ਵੀ ਅੱਜ ਜਿਹੜਾ ਅ, ਖੁਸ਼ੀ ਪਾਈ ਜਾ ਰਹੀ ਹੈ। ਸਿੱਧੂ ਮੂਸੇਵਾਲਾ ਦੇ ਘਰ ਜਿਹੜਾ ਦੁਬਾਰੇ ਰੌਣਕਾਂ ਪਰਤੀਆਂ ਨੇ, ਸਿੱਧੂ ਮੂਸੇਵਾਲਾ ਦੀ ਹਵੇਲੀ ਵਿੱਚ ਕਿਲਕਾਰੀਆਂ ਅੱਜ ਬੱਚੇ ਦੀਆਂ ਗੂੰਜੀਆਂ ਨੇਗੀਆਂ। ਅਮਰਜੀਤ ਸਿੰਘ, Punjab Tak, ਮੂਸਾ, ਮਾਨਸਾ।